ਅੰਮ੍ਰਿਤਸਰ ਦੇ ਵੇਰਕਾ ਇਲਾਕੇ 'ਚ ਇੱਕ ਸਮਾਜ ਸੇਵੀ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਸਮਾਜ ਸੇਵੀ ਅਮਨ ਹਮਲੇ 'ਚ ਬਾਲ-ਬਾਲ ਬਚਿਆ। ਸਮਾਜ ਸੇਵੀ ਮੁਤਾਬਕ ਉਹ ਗਰੀਬ ਵਰਗਾਂ ਲਈ ਕੰਮ ਕਰਦਾ ਹੈ, ਜਿਸ ਦੇ ਚਲਦੇ ਉਸਨੇ ਕਈਆਂ ਤੇ ਮਾਮਲੇ ਵੀ ਦਰਜ ਕਰਵਾਏ ਨੇ ਤੇ ਉਸਨੇ ਅਦਾਕਾਰਾ ਨੀਰੂ ਬਾਜਵਾ ਤੇ ਵੀ ਮਾਮਲਾ ਦਰਜ ਕਰਵਾਇਆ ਸੀ। ਇਸ ਤੋਂ ਇਲਾਵਾ ਉਸਨੇ ਕਈਆਂ ਤੇ ਮਾਮਲੇ ਦਰਜ ਕਰਵਾਏ ਨੇ ਤੇ ਉਸ ਨੂੰ ਲੈ ਕੇ ਜੋ ਹੈ ਧਮਕੀਆਂ ਉਸ ਨੂੰ ਮਿਲਦੀਆਂ ਰਹਿੰਦੀਆਂ ਨੇ ਤੇ ਪੀੜਤ ਸਮਾਜ ਸੇਵੀ ਦਾ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤਾਂ ਦੇ ਚੁੱਕੇ ਨੇ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਸ ਦੌਰਾਨ ਪੁਲਿਸ ਵੱਲੋਂ ਘਟਨਾ ਸੰਬੰਧੀ ਪਤਾ ਲੱਗਦੇ ਮੌਕੇ ਤੇ ਪਹੁੰਚ ਕੇ ਖੋਲਾਂ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਹੈ ਜੋ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ।
ਹਾਂਜੀ, ਕੀ ਹੋਇਆ ਜੀ ਤੁਹਾਡੇ ਨਾਲ ਰਾਤ?
ਜਿਸ ਤਰ੍ਹਾਂ ਕਿ ਕੱਲ੍ਹ ਜੀ ਮੈਂ ਇੱਥੇ ਸਿਮਰਨਜੀਤ ਕੌਰ, ਜਿਹੜੇ ਸਾਡੇ ਸੰਸਥਾ ਦੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਘਰ ਰਾਤ ਤਕਰੀਬਨ ਮੈਂ ਕੋਈ 9:15 9:30 ਪਹੁੰਚਿਆ ਹਾਂ। ਔਰ ਤੋਂ 15-20 ਮਿੰਟਾਂ ਬਾਅਦ ਹੀ ਕੁਝ ਮੂੰਹ 'ਤੇ ਜਿਹੜੇ ਕਿ ਜਿਸ ਤਰ੍ਹਾਂ ਮਫਰਲ ਜਾਂ ਸ਼ੋਲ ਟਾਈਪ ਉਹਨਾਂ ਨੇ ਬੰਨੇ ਹੋਏ ਸੀ, ਆਂਦੇ ਉਹਨਾਂ ਨੇ ਅੰਦਰ ਐਂਟਰ ਕਰਕੇ ਮੇਰੇ 'ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਤੁਸੀਂ ਗੱਬਰ ਹੋਣਾ ਦੇ ਖਿਲਾਫ ਜਿਹੜੀਆਂ ਕੰਪਲੇਨਾਂ ਕੀਤੀਆਂ, ਜੱਗੇ ਖਿਲਾਫ ਕੰਪਲੇਨਾਂ ਕੀਤੀਆਂ, ਤੂੰ ਵਾਪਸ ਨਹੀਂ ਲਿੱਤੀਆਂ, ਇਹ ਹੁਣ ਤੈਨੂੰ ਅੰਜਾਮ। ਪਰ ਉਹ ਪਰਮਾਤਮਾ ਦੀ ਕਿਰਪਾ ਕਿ ਜਿਹੜਾ ਮੈਂ ਬਚ ਗਿਆ। ਪਰ ਸਾਰੇ ਸਮਾਜ ਨੂੰ ਪਤਾ ਆ ਕਿ ਸਾਨੂੰ ਘੱਟੋ ਘੱਟ ਵੀ 14 ਤੋਂ 15 ਸਾਲ ਹੋ ਚੁੱਕੇ ਨੇ ਕਿ ਹਮੇਸ਼ਾ ਹੀ ਗਰੀਬ ਵਰਗ ਦੇ ਜਿਹੜੇ ਪੀੜਿਤ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਉਂਦੇ ਰਹੇ। ਇਹਨਾਂ ਦੌਰਾਨ ਦੇ ਵਿੱਚ ਸਾਡੀਆਂ ਬੜੇ ਲੋਕਾਂ ਨਾਲ ਦੁਸ਼ਮਣੀਆਂ ਵੀ ਪਈਆਂ ਕਈਆਂ ਤੇ, ਕਿਉਂਕਿ ਅਸੀਂ ਪਰਚੇ ਵੀ ਕਰਾਉਂਦੇ ਹਾਂ ਤੇ ਕਈਆਂ ਨੂੰ ਇਨਸਾਫ ਦਿਵਾਉਂਦੇ ਹਾਂ। ਇਸ ਦੌਰਾਨ ਸਾਡੇ ਜਿਸ ਤਰ੍ਹਾਂ ਪਿੱਛੇ ਜਿਹੇ ਅਸੀਂ ਨੀਰੂ ਬਾਜਵਾ 'ਤੇ ਵੀ ਪਰਚਾ ਦਰਜ ਕਰਵਾਇਆ ਸੀ ਤੇ ਉਸ ਤੋਂ ਬਾਅਦ ਫਿਰ ਇੱਕ ਇੰਸੀਡੈਂਟ ਜਿਹੜਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਬਾਰੇ, ਆਸ਼ਰਮ ਬਾਰੇ ਵੀ ਕਿਸੇ ਵਿਅਕਤੀ ਨੇ ਗਲਤ ਬੋਲਿਆ ਸੀ, ਉਹਦਾ ਵੀ ਮੁੱਦਾ ਮੈਂ ਚੁੱਕਿਆ। ਉਸ ਤੋਂ ਬਾਅਦ ਕਈ ਲੋਕਾਂ ਦੇ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਸੀ। ਇਸ ਦੌਰਾਨ ਮੈਂ ਤੁਹਾਨੂੰ ਵੀਡੀਓ ਵੀ ਦੇ ਦਿੰਦਾ ਆ ਜੀ, ਜਿਹੜੀਆਂ ਮੈਨੂੰ ਥ੍ਰੈਟ ਮੇਰੇ ਪਰਸਨਲ ਨੰਬਰ ਤੋਂ ਆਉਂਦੇ ਰਹੇ। ਉਹਨਾਂ ਓਮ ਪ੍ਰਕਾਸ਼ ਗੱਬਰ ਦੇ ਪਰਸਨਲ ਨੰਬਰ ਤੋਂ ਮੈਨੂੰ ਜਿਹੜੀ ਥ੍ਰੈਟ ਆਈ ਕੁਲਵਿੰਦਰ ਸਿੰਘ ਵੱਲੋਂ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ, ਤੇਰੇ ਪਰਿਵਾਰ ਨੂੰ ਮਰਵਾ ਦਾਂਗੇ, ਤੇਰੇ ਘਰ ਹਜ਼ਾਰ ਹਜ਼ਾਰ ਬੰਦਾ ਭੇਜਾਂਗੇ। ਤੇ ਮੈਂ ਪ੍ਰਸ਼ਾਸਨ ਕੋਲ ਇੰਨੀਆਂ ਕੰਪਲੇਨਾਂ ਕਰ ਚੁੱਕਾ ਤੇ ਪ੍ਰਸ਼ਾਸਨ ਮੈਨੂੰ ਨਹੀਂ ਪਤਾ, ਜਾਂ ਤੇ ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ ਜਿਹੜੀ ਕਿ ਮੇਰੀ ਇੰਨੇ ਸਾਲ ਦੀ ਜਿਹੜੀ ਸੋਸ਼ਲ ਵਰਕ ਆ ਉਸ ਨੂੰ ਇਹ ਫੇਲ ਕਰਨਾ ਚਾਹੁੰਦੇ ਨੇ ਕਿ ਇਹ ਕਿਸੇ ਦੀ ਮਦਦ ਨਾ ਕਰ ਸਕੇ। ਮੈਨੂੰ ਨਹੀਂ ਪਤਾ ਪੁਲਿਸ ਪ੍ਰਸ਼ਾਸਨ ਓਮ ਪ੍ਰਕਾਸ਼ ਗੱਬਰ ਜਾਂ ਆਮ ਆਦਮੀ ਪਾਰਟੀ ਕਿਉਂ ਝੁਕਦੀ ਪਈ ਆ, ਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਾਨੂੰਨ ਆ ਉਹ ਸਾਰਿਆਂ ਲਈ ਬਰਾਬਰ ਆ। ਤੇ ਮੈਨੂੰ ਰਾਤੀ ਸਰ ਮੈਂ ਦੱਸਦਾ ਪਿਆ ਕਿ ਰਾਤੀ ਜਦੋਂ ਮੈਂ ਮੇਰੇ 'ਤੇ ਸਿੱਧਾ ਫਾਇਰ ਕੀਤਾ,
ਰਾਤੀ ਕੀ ਹੋਇਆ ਸੀ?
ਕਿੰਨੇ ਫਾਇਰ ਹੋਏ ਤੁਹਾਡੇ?
ਦੋ ਫਾਇਰ ਹੋਏ, ਦੋ ਹੋਰ ਚਲਾ ਰਹੇ ਸੀ, ਉਹ ਅੜ ਜਾਂਦੇ ਸੀ ਤੇ ਬਾਅਦ ਵਿੱਚ ਇਹਨਾਂ ਨੇ ਰੌਲਾ ਪਾਇਆ ਵਾ, ਪੁਲਿਸ ਪ੍ਰਸ਼ਾਸਨ ਵੇਰਕੇ ਦੇ SHO ਆਏ ਆ, ਸ਼ਾਇਦ ਡਿਪਟੀ ਸਾਹਿਬ ਵੀ ਆਏ ਆ।
ਇਹ ਕਿੰਨੀ ਦੇਰ 'ਚ ਰਹੇ, ਕਿੰਨੀ ਦੇਰ 'ਚ ਕੰਮ ਕਰਕੇ ਚਲੇ ਗਏ ਸੀ ਆਪਣੀ? 2-4 ਮਿੰਟ।
ਇਹ ਸਰ ਘੱਟੋ ਘੱਟ 10-15 ਮਿੰਟ ਮੇਰਾ ਘੋਲ ਹੁੰਦਾ ਰਿਹਾ ਨਾ। ਇਹ ਸਿਮਰਨ ਦੇ ਹਸਬੈਂਡ ਨੂੰ ਜਿਹੜਾ ਕਿ ਆ ਨਾਲ ਦਾ ਕਮਰਾ ਵਾ, ਉਹ 'ਚ ਬੰਦ ਕਰ ਦਿੱਤਾ ਗਿਆ ਕਿ ਤੇ ਸਿਮਰਨ ਨੂੰ ਨੁੱਕਰ ਤੇ ਲਾ ਦਿੱਤਾ ਕਿ ਬੋਲੀ ਨਾ ਕੁਛ।
ਤੇ ਤੁਹਾਡਾ ਘੋਲ ਹੋਇਆ?
ਉਹ ਮਤਲਬ ਕਿ ਜਿਹੜਾ ਪਹਿਲਾ ਫਾਇਰ ਇਹਨਾਂ ਨੇ ਕੀਤਾ ਨਾ, ਉਹ ਦੀਵਾਰ ਤੇ ਲੱਗ ਗਿਆ। ਦੂਜਾ ਜਦੋਂ ਕਰਨ ਲੱਗੇ, ਉਹ ਅੜ ਗਿਆ ਤੇ ਉਸੇ ਦੌਰਾਨ ਮੇਰੀ ਧੱਕਾ ਮੁੱਕੀ ਹੁੰਦੀ ਰਹੀ ਹੈ। ਜਦੋਂ ਇਹਨਾਂ ਨੇ ਫਿਰ ਉਹ ਮੈਨੂੰ, ਮੈਂ ਅਸਲ ਦੇ ਵਿੱਚ ਤੁਹਾਨੂੰ ਦੱਸਾਂ, ਮੈਨੂੰ ਪਤਾ ਹੀ ਨਹੀਂ ਕਿ ਪਿਸਟਲ ਜਾਂ ਗੋਲੀ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਪਹਿਲੀ ਵਾਰੀ ਕੱਲ੍ਹ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ। ਉਹ ਜਿਹੜਾ ਦੂਜਾ ਇਹਨਾਂ ਨੇ ਕੀਤਾ, ਮੈਂ ਜਦੋਂ ਉਹਨੇ ਮੇਰੇ ਮਾਰਨ ਲੱਗਾ, ਫਿਰ ਸਿੱਧਾ ਛਾਤੀ ਤੇ ਐਂ ਮੈਂ ਹੱਥ ਮਾਰਿਆ, ਉਹ ਮੇਰੀ ਜੀਨ ਦੀ ਪੈਂਟ ਦੇ ਨਾਲ ਟੱਚ ਕਰਕੇ ਜਿਹੜੇ ਕਿ ਉਹਦੀ ਗੋਲੀ ਜਾਂ ਖੋਲ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਕਿ ਲੈ ਗਈ ਆ।
ਮੌਕੇ ਤੇ ਰਾਤੀ ਪੁਲਿਸ ਪਹੁੰਚ ਗਈ?
ਮੌਕੇ 'ਤੇ ਜੀ ਮੈਨੂੰ ਲੱਗਦਾ ਕੋਈ 15-20 ਮਿੰਟਾਂ ਬਾਅਦ, ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚੇ
ਹੁਣ ਕੀ
ਸਮਝ ਲਓ ਇਲੈਕਸ਼ਨ
ਆ।
ਮੰਗ ਕੀ ਤੁਹਾਡੀ?
ਹੈਗੀ, ਇਲੈਕਸ਼ਨ ਤੇ ਇਸ ਤੇ ਜਮ੍ਹਾਂ ਹੋਣਾ ਚਾਹੀਦਾ ਤੇ ਜਮ੍ਹਾਂ।
ਦੇਖੋ ਜੀ, ਮੈਂ ਤਾਂ ਕਹਿੰਦਾ ਪੁਲਿਸ ਪ੍ਰਸ਼ਾਸਨ, ਮੈਂ ਜਦੋਂ ਜੀ 9 ਵਜੇ ਆ ਰਿਹਾ ਹੈ ਨਾ, ਤੇ ਵੇਰਕਾ ਬਾਈਪਾਸ ਦੇ ਕੋਲ ਕੋਈ ਨਾਕਾ ਨਹੀਂ ਸੀ, ਜਿੱਥੇ ਕਿ ਆਲਰੇਡੀ ਲੱਗਾ ਹੁੰਦਾ, ਉੱਥੇ ਕੋਈ ਨਾਕਾ ਨਹੀਂ। ਤੇ ਜਦੋਂ ਮੈਂ ਮੈਡਮ ਨੂੰ ਕਿਹਾ, ਕਹਿੰਦੇ ਅਸੀਂ ਤੇ ਬੜੇ ਸੁਚੇਤ ਹਾਂ, ਤੇ ਪਰ ਕੋਈ ਨਾਕਾ ਨਹੀਂ ਸੀ। ਤੇ ਜਿਹੜਾ ਕਿ ਚੁਣਾਵ ਦੇ ਦੌਰਾਨ ਜਿਹੜਾ ਕਿ ਅਸਲਾ ਸਾਰਾ ਜਮ੍ਹਾਂ ਹੋਣਾ ਚਾਹੀਦਾ ਆ, ਪਰ ਵੇਖ ਲਓ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਆ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਜਿਹੜੇ ਦੋਸ਼ੀ ਵਿਅਕਤੀ ਆਏ ਆ, ਉਹਨਾਂ ਤੇ FIR ਦਰਜ ਕੀਤੀ ਜਾਵੇ। ਮੈਂ ਸਾਰੇ ਪ੍ਰੂਫ ਦੇਣ ਲਈ ਤਿਆਰ ਹਾਂ। ਇਹੀ ਮੰਗ ਹੈ ਜੀ ਮੇਰੀ।
ਜੀ ਸਰ, ਆਪਣੇ ਪਹਿਲੇ ਆਪਣੇ ਨਾਮ ਦੱਸੋ ਤੁਹਾਡਾ।
ਮੈਂ ASI Lakhwinder Kumar, ਥਾਣਾ ਵੇਰਕਾ।
ਲਖਵਿੰਦਰ ਜੀ, ਕੀ ਹੋਇਆ ਸੀ ਰਾਤੀ ਜਿਹੜਾ ਗੋਲੀ ਚੱਲੀ ਹੈ?
ਰਾਤੀ ਜੀ ਅਸੀਂ ਕਿਤੇ ਬਾਹਰ ਏਰੀਏ 'ਚ ਇਲੈਕਸ਼ਨ ਦੇ ਸੰਬੰਧ 'ਚ ਅਸੀਂ ਆਪਾਂ ਸਰਚ ਕਰ ਰਹੇ ਸੀਗਾ ਏਰੀਏ ਦੀ, ਸਾਰੇ ਅਫਸਰ ਸਾਹਿਬਾਨ ਵੀ ਨਾਲ ਸੀਗੇ, ਤੇ ਉਦੋਂ ਇੱਕ ਫੋਨ ਵਸੂਲ ਹੋਇਆ ਵਾ ਵੀ ਕੋਈ ਸਿਮਰਨ ਨਾਮ ਦੀ ਲੜਕੀ ਆ, 9 ਵੱਜ ਕੇ ਕੋਈ 50-55 ਮਿੰਟ 'ਤੇ ਵੀ ਸਾਡੇ ਘਰੇ ਇੱਦਾਂ ਵੀ ਅਮਨ ਕੋਈ ਆਇਆ ਵਾ, ਅਮਨ ਦੇ ਉਹਦੇ ਉੱਤੇ ਕੋਈ ਫਾਇਰਿੰਗ ਕਰਕੇ ਚਲ ਗਿਆ ਵਾ। ਅਸੀਂ ਤੁਰੰਤ ਮੌਕੇ 'ਤੇ ਪਹੁੰਚੇ ਉੱਥੇ, ਮੌਕੇ 'ਤੇ ਪਹੁੰਚ ਕੇ ਜਾ ਕੇ ਉੱਥੇ ਵੇਖਿਆ ਵਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਆ ਕਿਸੇ ਦਾ, ਨਾ ਕਿਸੇ ਦੇ ਵੱਜੀ। ਕੰਧ ਵਿੱਚ ਜ਼ਰੂਰ ਇੱਕ ਬੁਲਟ ਵੱਜਾ ਵਾ, ਤੇ ਉਹ ਜੋ ਬੁਲਟ ਆਪਾਂ ਚੈੱਕ ਕਰ ਵੇਖਿਆ ਵਾ ਫੜ ਕੇ, ਉਹ ਊਂ ਲੱਗਦਾ ਜਿੱਦਾਂ ਏਅਰ ਗਨ ਹੁੰਦੀ ਆ, ਉਹਦਾ ਬੁਲਟ ਆ ਉਹ।
ਹਾਂ ਹਾਂ
ਬਾਕੀ ਹਮਾਰੀ ਤਫਤੀਸ਼ ਜਾਰੀ ਆ।
ਕਿਸੇ ਦੇ ਨਾਮ ਉਹਨੇ ਦੱਸਿਆ ਕਿ ਕਿਹਦੇ ਵੱਲੋਂ ਹਮਲਾ ਕੀਤਾ ਗਿਆ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਹਨਾਂ ਦੇ ਘਰ ਕੈਮਰੇ ਜ਼ਰੂਰ ਲੱਗੇ, ਪਰ ਉਹ ਆਂਦੇ ਵੀ ਸਾਡੇ ਚੱਲਦੇ ਨਹੀਂ ਆ।
ਕਿਸੇ ਗੱਬਰ ਗੱਬਰ ਦਾ ਨਾਮ ਲੈਣ ਦੇ, ਪਤਾ ਉਹਦੇ ਬਾਰੇ ਜ਼ਿਆਦਾ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਹੈ।
ਕੋਈ ਸੀਸੀਟੀਵੀ ਫੁਟੇਜ ਮਿਲੀ?
ਨਾ, ਬਿਲਕੁਲ ਨਹੀਂ।